ਭਾਰਤੀ ਜਨਤਾ ਪਾਰਟੀ ਨੇ ਬੁੱਧਵਾਰ ਨੂੰ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਵਿਰੁੱਧ ਹਮਲਾ ਤੇਜ਼ ਕਰ ਦਿੱਤਾ ਹੈ ਤੇ ਉਹਨਾਂ ਦੀ ਸਰਕਾਰ ਤੇ ਸਮਾਜਿਕ ਸ਼ਮੂਲੀਅਤ ਦੀ ਆੜ ਵਿੱਚ ਧਰਮ ਪਰਿਵਰਤਨ ਨੂੰ ਉਤਸ਼ਾਹਿਤ ਕਰਨ ਦਾ ਦੋਸ਼ ਲਾਇਆ ਹੈ। ਭਾਜਪਾ IT cell ਦੇ ਮੁਖੀ ਅਮਿਤ ਮਾਲਵੀਆ ਨੇ ਸੋਸ਼ਲ ਮੀਡੀਆ ਐਕਸ ਤੇ ਇੱਕ ਪੋਸਟ ਵਿੱਚ ਰਾਜ ਦੀ OBC ਸੂਚੀ ਦਾ ਹਵਾਲਾ ਦਿੱਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਜੋ ਲੋਕ ਈਸਾਈ ਧਰਮ ਅਪਣਾਉਂਦੇ ਹਨ, ਉਹਨਾਂ ਨੂੰ ਆਪਣੇ ਆਪ OBC ਮੰਨਿਆ ਜਾਵੇਗਾ। ਉਹਨਾਂ ਕਿਹਾ ਹੈ ਕਿ ਇਹ ਮਮਤਾ ਬੈਨਰਜੀ ਦਾ ਸਮਾਜਿਕ ਸਮਾਵੇਸ਼ ਦਾ ਵਿਚਾਰ ਹੈ, ਜੋ ਖੁੱਲ੍ਹੇਆਮ ਧਰਮ ਪਰਿਵਰਤਨ ਨੂੰ ਉਤਸ਼ਾਹਿਤ ਕਰਦਾ ਹੈ। ਇਸ ਲਈ ਹੁਣ ਹਿੰਦੂ ਧਰਮ ਤੋਂ ਧਰਮ ਪਰਿਵਰਤਨ ਨੂੰ OBC ਦਰਜਾ ਅਤੇ ਜੀਵਨ ਭਰ ਰਾਖਵਾਂਕਰਨ ਲਾਭਾਂ ਨਾਲ ਨਿਵਾਜਿਆ ਜਾ ਰਿਹਾ ਹੈ। ਇਹ ਇੱਕ ਖਤਰਨਾਕ ਉਦਾਹਰਣ ਪੇਸ਼ ਕਰ ਰਿਹਾ ਹੈ। ਵੋਟ ਬੈਂਕ ਦੀ ਰਾਜਨੀਤੀ ਲਈ ਸਮਾਜਿਕ ਨਿਆਂ ਦੀ ਸਪਸ਼ਟ ਦੁਰਵਰਤੋਂ ਮਮਤਾ ਬੈਨਰਜੀ ਦੁਆਰਾ ਕੀਤੀ ਜਾ ਰਹੀ ਹੈ। ਮਾਲਵੀਆ ਨੇ ਇਹ ਵੀ ਕਿਹਾ ਹੈ ਕਿ 2010 ਤੋਂ ਪਹਿਲਾਂ, ਯਾਨੀ ਕਿ ਪਿਛਲੀ ਖੱਬੇ ਮੋਰਚੇ ਦੀ ਸਰਕਾਰ ਦੌਰਾਨ, ਕੁੱਲ 66 OBC ਵਰਗਾਂ ਵਿੱਚੋਂ ਸਿਰਫ 11 ਵਰਗ ਮੁਸਲਿਮ ਭਾਈਚਾਰੇ ਦੇ ਸਨ, ਜਦੋਂ ਕਿ ਬਾਕੀ 55 ਵਰਗ ਗੈਰ ਮੁਸਲਿਮ ਭਾਈਚਾਰੇ ਦੇ ਸਨ, ਜਿਨ੍ਹਾਂ ਵਿੱਚ ਮੁਸਲਿਮ ਹਿੱਸਾ ਸਿਰਫ 20% ਸੀ। ਭਾਜਪਾ ਨੇਤਾ ਨੇ ਕਿਹਾ ਹੈ ਕਿ 2025 ਲਈ ਨਵੇਂ ਜੋੜਾਂ ਵਿੱਚ ਭਾਗ 1 ਵਿੱਚ 51 ਨਵੇਂ ਵਾਧੂ ਵਰਗਾਂ ਵਿੱਚੋਂ 46 ਮੁਸਲਮਾਨ ਸਨ, ਜਦੋਂ ਕਿ ਭਾਗ 2 ਵਿੱਚ 25 ਨਵੇਂ ਜੋੜਾਂ ਵਿੱਚ ਕੁੱਲ 21 ਮੁਸਲਮਾਨ ਸਨ।